ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਕਿ ਲੋਕ ਆਪਦੇ ਆਪ ਨੂੰ ਬਾਹਲਾ ਹੀ ਚੁਸਤ ਚਲਾਕ ਸਮਝਦੇ ਨੇ, ਆਪਦੇ ਆਪ ਨੂੰ ਬਾਹਲਾ ਹੀ ਓਵਰ ਸਮਾਰਟ ਸਮਝਦੇ ਨੇ। ਸੋ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸੋ ਦੋਸਤੋ, ਸ਼ੁਰੂ ਕਰਦੇ ਹਾਂ। ਇੱਕ ਪਰਬਤ ਦੀ ਚੋਟੀ ਦੇ ਉੱਪਰ ਕਈ ਸਾਲਾਂ ਤੋਂ ਸਾਧੂ ਜੀ ਰਹਿੰਦੇ ਹੁੰਦੇ ਨੇ ਤੇ ਉਹ ਸਾਧੂ ਜੀ ਦਾ ਲੋਕਾਂ ਨੂੰ ਪਤਾ ਹੁੰਦਾ ਕਿ ਜਿਹੜੀ ਵੀ ਗੱਲ ਸਾਧੂ ਜੀ ਕਹਿ ਦੇਣ, ਉਹ ਗੱਲ ਪੂਰੀ ਹੋ ਜਾਂਦੀ ਹੈ। ਜਦੋਂ ਇਸ ਗੱਲ ਦਾ ਇੱਕ ਚੁਸਤ ਚਲਾਕ ਵਿਅਕਤੀ ਨੂੰ ਪਤਾ ਲੱਗਦਾ ਕਿ ਸਾਧੂ ਜੀ ਦੀ ਕਹੀ ਹੋਈ ਹਰ ਇੱਕ ਗੱਲ ਪੂਰੀ ਹੁੰਦੀ ਆ, ਤਾਂ ਉਹਨੂੰ ਇਹ ਲੱਗਦਾ ਹੁੰਦਾ ਕਿ ਮੇਰੇ ਤੋਂ ਵੱਧ ਕੋਈ ਚੁਸਤ ਨਹੀਂ ਤੇ ਮੈਂ ਇੱਕ ਗੱਲ ਪ੍ਰਸ਼ਨ ਪੁੱਛ ਕੇ ਸਾਧੂ ਜੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡੀ ਤਬਦੀਲੀ ਕਰ ਸਕਦਾ। ਤਾਂ ਉਹ ਸਾਧੂ ਜੀ ਕੋਲ ਪਹੁੰਚ ਜਾਂਦਾ। ਸਾਧੂ ਜੀ ਕੋਲ ਪਹੁੰਚ ਜਾਂਦਾ। ਕਈ ਦਿਨਾਂ ਦੇ ਸਫ਼ਰ ਤੋਂ ਬਾਅਦ ਜਦੋਂ ਉੱਥੇ ਪਹੁੰਚਦਾ ਤਾਂ ਸਾਧੂ ਜੀ ਭਗਤੀ ਦੇ ਵਿੱਚ ਲੀਨ ਹੁੰਦੇ ਆ। ਤਾਂ ਉਹ ਸਾਧੂ ਜੀ ਦੇ ਅੱਗੇ ਬੈਠ ਜਾਂਦਾ ਤੇ ਜਦੋਂ ਸਾਧੂ ਜੀ ਭਗਤੀ ਦੇ ਵਿੱਚੋਂ ਬਾਹਰ ਨਿਕਲਦੇ ਨੇ ਤਾਂ ਉਸ ਵਿਅਕਤੀ ਨੂੰ ਪੁੱਛਦੇ ਨੇ ਕਿ ਹਾਂ ਬਈ, ਦੱਸ ਕੀ ਗੱਲਬਾਤ ਆ, ਤੂੰ ਸਾਡੇ ਕੋਲ ਕਿਉਂ ਆਇਆ? ਤਾਂ ਉਹ ਵਿਅਕਤੀ ਕਹਿੰਦਾ ਕਿ ਸਾਧੂ ਜੀ, ਮੈਂ ਤੁਹਾਡੇ ਤੋਂ ਦੋ ਕੁ ਪ੍ਰਸ਼ਨ ਪੁੱਛਣੇ ਨੇ, ਮੇਰੇ ਸਵਾਲਾਂ ਦੇ ਜਵਾਬ ਦੇ ਦਿਓ ਤਾਂ ਕਿ ਮੇਰੇ ਮਨ ਨੂੰ ਸੰਤੁਸ਼ਟੀ ਮਿਲ ਜਾਵੇ। ਬੜਾ ਹੀ ਚੁਸਤ ਚਲਾਕ ਆਦਮੀ ਹੁੰਦਾ ਤੇ ਉਹ ਸਾਧੂ ਜੀ ਨੂੰ ਕਹਿੰਦਾ ਕਿ ਸਾਧੂ ਜੀ, ਤੁਹਾਡੇ ਲਈ ਸਮਾਂ ਜਿਹੜਾ ਟਾਈਮ ਆ, ਸਾਲ ਆ, ਇਹ ਕਿਸ ਚੀਜ਼ ਦੇ ਬਰਾਬਰ ਆ? ਤਾਂ ਸਾਧੂ ਜੀ ਕਹਿੰਦੇ ਕਿ ਲੱਖਾਂ ਸਾਲ ਨੇ ਜਿਹੜੇ, ਲੱਖਾਂ ਕਰੋੜਾਂ ਸਾਲ ਮੇਰੇ ਲਈ 1 ਮਿੰਟ ਦੇ ਬਰਾਬਰ ਨੇ। ਉਹ ਬੰਦਾ ਬੜੀ ਹੀ ਚੁਸਤੀ ਦੇ ਨਾਲ ਦੂਜਾ ਸਵਾਲ ਪੁੱਛਦਾ ਸਾਧੂ ਜੀ ਨੂੰ, ਕਹਿੰਦਾ ਕਿ ਸਾਧੂ ਜੀ, ਤੁਹਾਡੇ ਲਈ ਰੁਪਈਏ ਆ ਜਿਹੜੇ, ਪੈਸੇ ਆ, ਉਹ ਕਿਸ ਚੀਜ਼ ਦੇ ਬਰਾਬਰ ਨੇ? ਤਾਂ ਸਾਧੂ ਜੀ ਕਹਿੰਦੇ ਕਿ ਮੇਰੇ ਲਈ ਲੱਖਾਂ ਕਰੋੜਾਂ ਰੁਪਈਏ 1 ਰੁਪਈਏ ਦੇ ਬਰਾਬਰ ਨੇ। ਤਾਂ ਹੁਣ ਉਹ ਵਿਅਕਤੀ ਕਹਿੰਦਾ ਕਿ ਸਾਧੂ ਜੀ, ਮੈਂ ਤੁਹਾਡੇ ਤੋਂ ਇੱਕ ਸਵਾਲ ਹੋਰ ਪੁੱਛਣਾ ਤੇ ਤੁਸੀਂ ਮੈਨੂੰ ਉਹ ਚੀਜ਼ ਮੈਂ ਤੁਹਾਡੇ ਤੋਂ ਮੰਗਣੀ ਆ, ਜੇ ਤੁਸੀਂ ਮੈਨੂੰ ਦੇ ਦੇਵੋ। ਸਾਧੂ ਜੀ ਕਹਿੰਦੇ, ਕੋਈ ਗੱਲ ਨਹੀਂ, ਜੇ ਤੈਨੂੰ ਦੇਣ ਵਾਲੀ ਚੀਜ਼ ਹੋਈ ਤਾਂ ਅਸੀਂ ਜ਼ਰੂਰ ਦੇਵਾਂਗੇ। ਉਹ ਕਹਿੰਦਾ, ਠੀਕ ਆ ਜੀ। ਉਹ ਬੜੀ ਹੀ ਚੁਸਤੀ ਦੇ ਨਾਲ ਸਵਾਲ ਪੁੱਛਦਾ, ਕਹਿੰਦਾ ਕਿ ਸਾਧੂ ਜੀ, ਮੈਨੂੰ ਤੁਸੀਂ 1 ਰੁਪਈਆ ਦੇ ਦੇਵੋ, ਕਿਉਂਕਿ ਉਹ ਵਿਅਕਤੀ ਨੂੰ ਇਹ ਹੁੰਦਾ ਕਿ ਜੇ ਮੈਨੂੰ ਸਾਧੂ ਜੀ ਨੇ 1 ਰੁਪਈਆ ਦਿੱਤਾ ਤਾਂ ਸਮਝ ਲਓ ਕਰੋੜਾਂ ਰੁਪਈਏ ਮਿਲ ਜਾਣਗੇ ਮੈਨੂੰ, ਕਿਉਂਕਿ ਸਾਧੂ ਦਾ 1 ਰੁਪਈਆ ਕਰੋੜਾਂ ਰੁਪਈਏ ਦੇ ਬਰਾਬਰ ਹੁੰਦਾ। ਤਾਂ ਸਾਧੂ ਜੀ ਕਹਿੰਦੇ ਕਿ ਕੋਈ ਗੱਲ ਨਹੀਂ, ਤੈਨੂੰ 1 ਰੁਪਈਆ ਦੇ ਦਿੰਨੇ ਆ, ਪਰ ਤੈਨੂੰ 1 ਮਿੰਟ ਦੇ ਲਈ ਰੁਕਣਾ ਪਏਗਾ। ਤੇ ਜਦੋਂ ਕੁਝ ਸਮਾਂ ਬਤੀਤ ਹੁੰਦਾ ਤਾਂ ਉਸ ਤੋਂ ਬਾਅਦ ਉਸ ਵਿਅਕਤੀ ਨੂੰ ਪਤਾ ਲੱਗਦਾ, ਯਾਦ ਆਉਂਦਾ ਕਿ ਸਾਧੂ ਜੀ ਦਾ ਕਰੋੜਾਂ ਸਾਲ 1 ਮਿੰਟ ਦੇ ਬਰਾਬਰ ਆ, ਤਾਂ ਮੈਨੂੰ ਉਹ ਕਰੋੜਾਂ ਰੁਪਈਏ ਲੈਣ ਦੇ ਲਈ ਕਰੋੜਾਂ ਸਾਲ, ਲੱਖਾਂ ਕਰੋੜਾਂ ਸਾਲ ਵੇਟ ਕਰਨੀ ਪੈਣੀ ਆ, ਇੰਤਜ਼ਾਰ ਕਰਨਾ ਪੈਣਾ। ਤੇ ਫਿਰ ਉਸ ਨੂੰ ਆਪਦੀ ਗਲਤੀ ਦਾ ਬਹੁਤ ਹੀ ਪਛਤਾਵਾ ਹੁੰਦਾ ਤੇ ਸਾਧੂ ਜੀ ਤੋਂ ਮਾਫੀ ਵੀ ਮੰਗਦਾ, ਆਪਦੀ ਗਲਤੀ ਵੀ ਮੰਨਦਾ ਉਹਨਾਂ ਤੋਂ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਕਦੇ ਵੀ ਕਿਸੇ ਦੇ ਨਾਲ ਚੁਸਤ ਚਲਾਕੀਆਂ ਨਹੀਂ ਕਰਨੀਆਂ ਚਾਹੀਦੀਆਂ। ਕਦੇ ਵੀ ਆਪਦੇ ਆਪ ਨੂੰ ਵੱਧ ਬੁੱਧੀਮਾਨ ਨਾ ਸਮਝਿਆ ਕਰੋ, ਓਵਰ ਸਮਾਰਟ ਨਾ ਬਣਿਆ ਕਰੋ ਕਿਸੇ ਦੇ ਸਾਹਮਣੇ, ਕਿਉਂਕਿ ਹੋ ਸਕਦਾ ਤੁਹਾਡੇ ਸਾਹਮਣੇ ਵਾਲਾ ਵਿਅਕਤੀ ਤੁਹਾਡੇ ਨਾਲੋਂ ਵੀ ਵੱਧ ਬੁੱਧੀਮਾਨ ਹੋਵੇ।
ਤੁਹਾਡੇ ਨਾਲੋਂ ਵੀ ਵੱਧ ਚੁਸਤ ਚਲਾਕ ਹੋਵੇ, ਪਰ ਕਈ ਵਿਅਕਤੀ ਆਪਣੀ ਚੁਸਤ ਚਲਾਕੀ ਨੂੰ ਉਜਾਗਰ ਨਹੀਂ ਕਰਦੇ, ਜ਼ਾਹਰ ਕਰਕੇ ਰਾਜੀ ਨਹੀਂ ਕਿ ਮੈਂ ਚੁਸਤ ਚਲਾਕ ਹਾਂ, ਉਹ ਆਪਦਾ ਸ਼ਾਂਤ ਰਹਿੰਦੇ ਨੇ। ਸੋ ਕਦੇ ਵੀ ਕਿਸੇ ਦੇ ਨਾਲ ਚੁਸਤੀਆਂ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਹਾਡੇ ਸਾਹਮਣੇ ਵਾਲਾ ਕਿਤੇ ਤੁਹਾਡੇ ਨਾਲੋਂ ਵੀ ਵੱਧ ਬੁੱਧੀਮਾਨ ਨਿਕਲ ਜਾਂਦਾ ਤਾਂ ਤੁਹਾਨੂੰ ਫਿਰ ਬਹੁਤ ਹੀ ਪਛਤਾਵਾ ਹੁੰਦਾ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।